wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਾਢੇ ਚਾਰ ਸੌ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੱਖ-ਵੱਖ ਵਿਭਾਗਾਂ ਤੋਂ ਜਿਹੜੇ ਕਿ ਵੰਡੇ ਗਏ ਨੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਿਸ਼ਨ ਰੁਜ਼ਗਾਰ ਦੇ ਤਹਿਤ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿਖੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨਿਯੁਕਤ ਸਾਢੇ ਚਾਰ ਸੌ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ ਤੇ ਇਸ ਮੌਕੇ ਮੰਤਰੀ ਡਾਕਟਰ ਰਵਜੋਤ ਸਿੰਘ, ਗੁਰਮੀਤ ਸਿੰਘ ਖੁੱਡੀਆਂ ਤੇ ਬਰਿੰਦਰ ਕੁਮਾਰ ਗੋਇਲ ਵੀ ਉੱਥੇ ਮੌਜੂਦ ਰਹੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣ ਤੋਂ ਪਿੱਛੇ ਨਹੀਂ ਹਟਦੇ। ਅਸੀਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਭਰਤੀ ਨੂੰ ਚੁਣੌਤੀ ਨਾ ਦੇ ਸਕੇ। ਤੇ ਆਓ ਸੁਣਦੇ ਹਾਂ ਅੱਗੇ ਮੁੱਖ ਮੰਤਰੀ ਮਾਨ ਦੇ ਵੱਲੋਂ ਸੰਬੋਧਨ ਕਰਦੇ ਦੌਰਾਨ ਕੀ ਕੀ ਗੱਲਾਂ ਸਾਂਝੀਆਂ ਕੀਤੀਆਂ ਗਈਆਂ।
ਫਸਟ, ਸੈਕਿੰਡ ਜਾਂ ਟੌਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗੌਰਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗੌਰਮੈਂਟ ਆਪ ਹੀ ਤੁਹਾਨੂੰ ਬੁਲਾ ਲੂਗੀ ਵਿਭਾਗ ਕਿ ਭਾਈ ਆ ਜਾ, ਤੇਰੀ ਵਾਰੀ ਆ ਗਈ। ਜਿਸ ਤਰ੍ਹਾਂ ਕਿਹਾ ਗਿਆ ਕਿ ਬੇਬੇ ਵੇਟ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ। ਸੋ ਮੈਂ ਉਸ ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਦੇ ਪੁੱਤ ਨੂੰ ਮਿਲੀਆਂ ਨੇ। ਔਰ ਮਾਵਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ, ਰਹਿ ਨਹੀਂ ਸਕਦਾ। ਸੋ ਪਤਾ ਨਹੀਂ ਕਿੰਨੇ ਕੁ ਦੀਆਂ ਅੱਜ ਮਾਵਾਂ ਭੈਣਾਂ ਦੀਆਂ ਦੁਆਵਾਂ ਮਿਲਣਗੀਆਂ, ਕਿੰਨੇ ਕੁ ਦੀ ਕਬੀਲਦਾਰੀ ਲੀਹ ਤੇ ਚੜੂਗੀ, ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ, ਸੁਪਨੇ ਸੋਚੇ ਹੋਣੇ ਉਹ ਸੱਚਾਈ ਵੱਲ ਨੂੰ ਤੁਰ ਪੈਣਗੇ। ਸੋ ਸਾਡਾ ਕੰਮ ਹੈ, ਗੌਰਮੈਂਟਾਂ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ, ਉਹਨਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ ਭਾਵੇਂ ਸਰਕਾਰ 'ਚ ਨਾ ਹੋਣ, ਪ੍ਰਾਈਵੇਟ ਸੈਕਟਰ 'ਚ ਹੋਣ, ਰੋਜ਼ਗਾਰ ਦੇ ਮੌਕੇ ਪੈਦਾ ਕਰਨਾ। ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇੱਦਾਂ ਦਾ ਛੱਡਦੇ ਨਹੀਂ ਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ, ਸਾਡੇ Punjab ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ। ਕਈ ਵਾਰੀ ਲੇਟ ਹੋ ਜਾਂਦੇ, ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ, ਅਸੀਂ ਉਹ ਵੀ ਕਲੀਅਰ ਕਰਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਹਾਂ।
ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ, ਵਕੀਲ ਕਰਦੇ, ਕੋਈ ਚੈਲੰਜ ਹੋ ਜੇ ਜਾਂ ਕੋਈ ਪੀ I L ਪੈ ਜੇ। ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ, ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ। ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ, ਕੋਈ ਇੱਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ। ਬਹੁਤ ਸਾਰੇ ਮੈਂ ਜਾਣਦਾ, ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰੇਜ ਹੋ ਗਏ, ਉਮਰਾਂ ਹੀ ਲੰਘ ਗਈਆਂ, ਮਤਲਬ ਉਦੋਂ ਤੱਕ ਉਮਰ ਲੰਘ ਗਈ। ਕਈਆਂ ਕਈ ਡਿਪਾਰਟਮੈਂਟ ਹੈ ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ ਪੰਜ ਸਾਲ ਏਜ ਵਧਾ ਦਿੰਦੇ ਹਾਂ, ਕਿ ਕੋਈ ਗੱਲ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜ੍ਹੇ ਹੋਣ ਦੀ ਪੱਚੀ ਸਾਲ ਹੈ। ਪੱਚੀ ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜ੍ਹੇ, ਚੁਰਾਨਵੇਂ ਸਾਲ ਦੇ ਵੀ ਹੋ ਜਾਂਦੇ ਆ। ਅਤੇ ਸਾਡੇ ਕਹਿੰਦੇ ਸੈਂਤੀ ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ। ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ ਸੈਂਤੀ ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ ਸੱਠ ਸੱਠ ਸਾਲ ਦਿਆਂ ਨੂੰ ਮਿਲਦੀਆਂ ਹੈਂ। ਮਤਲਬ ਫਿਰ ਕੀ ਕੰਮ ਕਰਾਂਗੇ, ਕੀ ਤੁਸੀਂ ਯੂਥ ਵਾਸਤੇ ਕਰੋਗੇ ਜੋ ਤੁਸੀਂ ਪਹਿਲਾਂ ਹੀ ਦਿਲ ਤੋੜ ਦਿੰਦੇ ਹੋ? ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਉਮਰ 'ਚ ਜਨੂੰਨ ਹੈ, ਜਿਸ ਉਮਰ 'ਚ ਜੋਸ਼ ਅਤੇ ਜਜ਼ਬਾ ਹੈ, ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ।
ਤੇ ਉੱਧਰ ਹੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਵਿਰੁੱਧ ਮਾਰਚ ਦੇ ਮੱਦੇਨਜ਼ਰ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਸੰਬੋਧਨ ਵੀ ਕੀਤਾ ਗਿਆ। ਯੁੱਧ ਨਸ਼ੇ ਵਿਰੁੱਧ ਅਧੀਨ ਨਸ਼ਾ ਮੁਕਤੀ ਮਾਰਚ ਦੇ ਤਹਿਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਪਹੁੰਚਿਆ ਗਿਆ। ਪਿੰਡ ਤਲਵਾੜਾ, ਪਿੰਡ ਨਿੱਕੂ ਨੰਗਲ ਤੇ ਪਿੰਡ ਮੇਘਪੁਰ ਤੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਆਪਣੇ ਵਿਚਾਰ ਸਾਹਮਣੇ ਰੱਖੇ ਗਏ।
ਮਾਤਾ ਜਲਫਾ ਮਾਤਾ ਦੀ ਧਰਤੀ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ ਤੇ ਸਾਡੀ ਇਹ ਦਿਲੀ ਇੱਛਾ ਹੈ ਕਿ ਪੂਰੇ Punjab 'ਚੋਂ ਸਭ ਤੋਂ ਪਹਿਲਾਂ ਸਾਡੇ ਇਲਾਕੇ 'ਚੋਂ ਨਸ਼ਾ ਸਾਫ਼ ਹੋਵੇ। ਪਿਛਲੇ ਤਿੰਨ ਮਹੀਨਿਆਂ 'ਚ ਗਿਆਰਾਂ ਹਜ਼ਾਰ ਬੰਦੇ Punjab ਸਰਕਾਰ ਨੇ ਫੜ ਕੇ ਅੰਦਰ ਦਿੱਤੇ ਹੈ। ਆਪਣੇ ਇਲਾਕੇ 'ਚ ਸੌ ਤੋਂ ਵੱਧ ਤਸਕਰ ਛੋਟੇ ਵੱਡੇ ਅੰਦਰ ਦਿੱਤੇ ਹੈ। ਕਿਸੇ ਤੋਂ ਸੱਠ ਗ੍ਰਾਮ ਹੈਰੋਇਨ, ਕਿਸੇ ਤੋਂ ਗਿਆਰਾਂ ਗ੍ਰਾਮ ਹੈਰੋਇਨ, ਐਨ ਸਾਫ਼ ਕਰਨ ਤੇ ਲੱਗੇ ਹੋਏ ਆ। ਪੁਲਿਸ ਆਪਣਾ ਕੰਮ ਕਰ ਰਹੀ ਹੈ। ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਕਿ ਕੋਈ ਰਾਜਨੀਤਿਕ ਦਬਾਅ ਨਹੀਂ, ਕਿਸੇ ਵੀ, ਨਾ ਮੇਰਾ ਫੋਨ ਆਊਗਾ, ਨਾ ਮੇਰੇ ਕਿਸੇ ਸਾਥੀ ਦਾ ਫੋਨ ਆਊਗਾ। ਤੁਸੀਂ ਐਨ ਤੇ ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਵਿਕਾਉਂਦੇ ਹੋਏ ਤਾਂ ਤੁਹਾਡੀ ਖੈਰ ਨਹੀਂ, ਜੇ ਤੁਸੀਂ ਸ਼ਾਮਲ ਹੋਏ ਤਾਂ ਤੁਹਾਡੀ ਖੈਰ ਨਹੀਂ। ਤੁਸੀਂ ਦੇਖਿਆ ਹੋਣਾ ਬਠਿੰਡੇ ਦੇ ਵਿੱਚ ਕਿਵੇਂ ਇੱਕ ਪੁਲਿਸ ਵਾਲੇ ਨੂੰ ਅੰਦਰ ਦਿੱਤਾ, ਕਿਵੇਂ ਇੱਕ ਡੀਐਸਪੀ ਜੇਲ੍ਹ ਨੂੰ ਜਿਹੜਾ, ਕਿਸੇ ਦੀ ਖੈਰ ਨਹੀਂ। ਅਸੀਂ ਫੋਨ ਨਹੀਂ ਕਰਦੇ, ਆਪਾਂ ਨਸ਼ਾ ਸਾਫ਼ ਕਰਨਾ। ਦੂਜਾ ਹੁਣ ਜੀ ਸਾਡਾ ਕੰਮ ਹੈ, ਅਸੀਂ ਪਿੰਡ-ਪਿੰਡ ਜਾ ਰਹੇ ਹਾਂ ਤਾਂ ਕਿ ਪਿੰਡ ਜਾਗਰੂਕ ਹੋਣ।
ਅਸੀਂ ਆਪਣੇ ਪਿੰਡਾਂ ਦੇ ਪਹਿਰੇਦਾਰ ਬਣ ਕੇ ਲੜੀਏ। ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਹੀ ਹੈ ਕਿ ਅਸੀਂ ਸਹੁੰ ਖਾਈਏ, ਅਸੀਂ ਦੇਖੀਏ। ਸਰਪੰਚ ਸਾਹਿਬ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ, ਪਰ ਇਹ ਸਾਡੇ ਸਾਰਿਆਂ ਦੀ ਪੰਚਾਇਤ ਦੇ ਨਾਲੋਂ ਨਾਲੋਂ ਪੂਰੇ ਪਿੰਡ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਦੇਖੀਏ ਪਿੰਡ ਦੇ ਵਿੱਚ ਕੋਈ ਗਲਤ ਅਨਸਰ ਤਾਂ ਨਹੀਂ ਆ ਰਿਹਾ ਜੋ ਸਾਡੇ ਬੱਚਿਆਂ ਨੂੰ ਖਰਾਬ ਕਰ ਰਿਹਾ ਹੋਵੇ। ਕੋਈ ਐਦਾਂ ਦੇ ਸ਼ਖਸ, ਐਦਾਂ ਦੇ ਨੌਜਵਾਨ ਜੋ ਆ ਕੇ ਪਿੰਡ 'ਚ ਖੜਦੇ ਹੋਣ, ਪਿੰਡ ਦਾ ਮਾਹੌਲ ਖਰਾਬ ਕਰਦੇ ਹੋਣ, ਉਹਨਾਂ ਦੀ ਰਿਪੋਰਟ ਕਰੋ ਤਾਂ ਕਿ ਉਹ ਪਿੰਡ 'ਚ ਨਾ ਵੜਨ। ਦੂਜਾ, ਪਿੰਡ ਦੇ ਵਿੱਚ ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਐ, ਉਹਨਾਂ ਦਾ ਆਪਾਂ ਇਲਾਜ ਕਰਾਈਏ। ਨੰਗਲ ਵਿਖੇ ਓਟ ਸੈਂਟਰ ਹੈਗਾ, ਉੱਥੇ ਗੋਲੀ ਲੱਗ ਜਾਂਦੀ ਹੈ, ਗੁਪਤੋਂ ਗੋਲੀ ਲੱਗਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਉਹ ਗੋਲੀ ਤੁਹਾਨੂੰ ਨਸ਼ੇ ਦੀ ਤੋੜ ਨਹੀਂ ਲੱਗਣ ਦਿੰਦੀ, ਤੁਹਾਡਾ ਸਰੀਰਕ ਨੁਕਸਾਨ ਨਹੀਂ ਕਰਦੀ ਤੇ ਹੌਲੀ ਹੌਲੀ ਤੁਹਾਡਾ ਨਸ਼ਾ ਜਿਹੜਾ ਛੁੱਟਦਾ ਜਾਂਦਾ। ਅਗਰ ਕੋਈ ਜ਼ਿਆਦਾ ਪੀੜਿਤ ਹੈ ਤਾਂ ਉਸ ਨੂੰ ਆਪਾਂ ਨਸ਼ਾ ਛਡਾਊ ਕੇਂਦਰ ਅਨੰਦਪੁਰ ਸਾਹਿਬ ਤੇ ਰੋਪੜ ਬਣਾ ਦਿੱਤੇ, ਸਾਰਾ ਖਰਚਾ ਸਰਕਾਰ ਕਰਦੀ ਹੈ। ਉਸ ਨੂੰ ਉੱਥੇ ਡਾਈਟ, ਰੋਟੀ, ਰਹਿਣਾ ਸਹਿਣਾ, ਦਵਾਈਆਂ, ਮਾਨਸਿਕ ਡਾਕਟਰ ਜਿਹੜੇ ਹੈ ਵਧੀਆ ਤੋਂ ਵਧੀਆ ਸਾਈਕੈਟਰੀ ਉਹ ਮਿਲਦੇ ਆ ਤਾਂ ਕਿ ਡੇਢ ਦੋ ਮਹੀਨੇ ਚੋਂ ਬੱਚਾ ਜਿਹੜਾ ਹੈ ਉਹ ਠੀਕ ਹੋ ਕੇ ਘਰ ਪਰਤ ਆਵੇ। ਆਪਣਾ ਤਾਂ ਇੰਨਾ ਹੀ ਮਕਸਦ ਹੈ। ਸਾਡੇ ਤੋਂ ਪਹਿਲਾਂ ਵਾਲਿਆਂ ਨੇ ਜੀ, ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ਾ ਵਿਕਾਉਂਦੀਆਂ ਸੀ, ਅਸੀਂ ਨਸ਼ਾ ਖਤਮ ਕਰਨਾ ਚ ਪਿੰਡ ਪਿੰਡ ਚੱਲੇ ਹੋਏ ਆ। ਸਾਰਾ ਪ੍ਰਸ਼ਾਸਨ ਖੁਦ ਤੁਸੀਂ ਦੇਖ ਸਕਦੇ ਹੋ, ਸਿਵਲ ਹਸਪੀਟਲ ਤੋਂ, ਸਿਹਤ ਮਹਿਕਮੇ ਤੋਂ, ਬੀਡੀਪੀਓ, ਤਹਿਸੀਲਦਾਰ ਖੁਦ ਇੱਕ ਇੱਕ ਪਿੰਡ ਜਾ ਰਹੇ। ਦੂਜਾ ਜੀ, ਆਪ ਜੀ ਨੂੰ ਬੇਨਤੀ ਹੈ ਕਿ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਆਪਾਂ ਪੰਦਰਾਂ ਦਿਨ ਤੋਂ ਪਾਣੀਆਂ ਦੀ ਲੜਾਈ ਲੜ ਰਹੇ ਸੀ। ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ 'ਚ ਨਹਿਰਾਂ ਬਣੀਆਂ, ਪਰ ਸਾਨੂੰ ਪਾਣੀ ਨਹੀਂ ਮਿਲਿਆ, ਨਾ ਖੇਤਾਂ ਨੂੰ ਪਾਣੀ। ਆ ਸਾਡੇ ਸਰਪੰਚ ਸਾਹਿਬ ਹੈਗੇ ਸੇਖੋਂ ਸਾਹਿਬ ਪਿੰਡ ਰਾਏ, ਪੰਜ ਸੌ ਕਿੱਲਾ ਇਹਨਾਂ ਦੀ ਜ਼ਮੀਨ ਬੰਜਰ ਰਹਿੰਦੀ ਹੈ। ਹੁਣੀ ਮੈਨੂੰ ਮੇਰਾ ਵੀਰ ਸੇਠੀ ਵੀਰ ਦੁਕਲੀ ਵਾਲੇ ਸਰਪੰਚ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਦੇ ਪਿੰਡ 'ਚ ਪਾਈਪਲਾਈਨ ਪੈ ਗਈ। ਸਾਨੂੰ ਤਾਂ ਪਹਿਲੀ ਵਾਰੀ ਪਾਣੀ ਮਿਲਿਆ। ਮੈਂ ਨਿੱਕੂ ਨੰਗਲ ਤੋਂ ਆਇਆ, ਉਸ ਪਿੰਡ ਨੂੰ ਪਹਿਲੀ ਵਾਰੀ ਪੀਣ ਵਾਲਾ ਨਹਿਰੀ ਪਾਣੀ ਹੁਣ ਮਿਲ ਰਿਹਾ। ਸਾਨੂੰ ਕੀ ਫਾਇਦਾ ਸੀ ਡੈਮਾਂ ਦਾ ਤੇ ਨਹਿਰਾਂ ਦਾ? ਪਾਣੀ ਤਾਂ ਸਾਰਾ ਹਰਿਆਣੇ ਲੈ ਜਾਂਦਾ ਸੀ। ਅਸੀਂ ਪੰਦਰਾਂ ਦਿਨ ਤੋਂ ਉੱਥੇ ਮੋਰਚਾ ਲਾ ਕੇ ਉਹ ਲੜਾਈ ਲੜੀ ਤੇ ਅੱਜ ਸ਼ਾਮ ਤੱਕ ਦਾ ਸਮਾਂ ਸੀਗਾ। ਹਰਿਆਣਾ ਇਹ ਪਾਣੀ ਖੋਹਣਾ ਚਾਹੁੰਦਾ ਸੀ, ਅਸੀਂ ਉਹ ਪਾਣੀ ਜਾਣ ਨਹੀਂ ਦਿੱਤਾ, ਸਾਡੀ ਜਿੱਤ ਹੋਈ ਹੈ।
ਉਧਰ Punjab ਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਇੱਕ ਵੱਡਾ ਫੈਸਲਾ ਸਾਹਮਣੇ ਆਇਆ। Punjab ਦੇ ਪਾਣੀ ਦੇ ਮੁੱਦੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ, ਬੀਬੀਐਮਬੀ ਨੇ ਜਵਾਬ ਜਿਹੜਾ ਕਿ ਦਾਇਰ ਕੀਤਾ। ਤਾਂ ਬਿਲਕੁਲ ਪਾਣੀ ਦੇ ਮੁੱਦੇ ਤੇ ਬੀਬੀਐਮਬੀ ਨੂੰ ਲੈ ਕੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਉਸ ਦੌਰਾਨ ਅਦਾਲਤ ਦੇ ਵਿੱਚ ਕੇਂਦਰ ਸਰਕਾਰ, ਹਰਿਆਣਾ ਸਰਕਾਰ ਅਤੇ ਬੀਬੀਐਮਬੀ ਨੇ ਆਪਣੇ ਜਵਾਬ ਦਾਇਰ ਕੀਤੇ। Punjab ਸਰਕਾਰ ਨੇ ਆਪਣਾ ਜਵਾਬ ਦਾਇਰ ਕਰਨ ਦੇ ਲਈ ਅਦਾਲਤ ਤੋਂ ਦੋ ਦਿਨਾਂ ਦਾ ਸਮਾਂ ਮੰਗਿਆ। ਅਦਾਲਤ ਨੇ ਇਸ ਤੇ ਸਹਿਮਤੀ ਜਤਾਉਂਦੇ ਹੋਏ ਮਾਮਲੇ ਦੀ ਅਗਲੀ ਸੁਣਵਾਈ ਬਾਈ ਮਈ ਨੂੰ ਤੈਅ ਕੀਤੀ ਹੈ। ਜੀ ਹਾਂ, ਦੱਸਣਯੋਗ ਹੈ ਕਿ ਬੀਬੀਐਮਬੀ ਵੱਲੋਂ ਰਾਤੋਂ ਰਾਤ ਹਰਿਆਣਾ Punjab ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਤੋਂ ਬਾਅਦ Punjab ਸਰਕਾਰ ਨੇ ਪਾਣੀ ਨੂੰ ਲੈ ਕੇ ਪੁਨਰਵਿਚਾਰ ਪਟੀਸ਼ਨ ਅਦਾਲਤ ਵਿੱਚ ਦਾਇਰ ਕੀਤੀ ਸੀ, ਜਿਸ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਕੇਂਦਰ ਸਰਕਾਰ, ਬੀਬੀਐਮਬੀ ਅਤੇ ਹਰਿਆਣਾ ਸਰਕਾਰ ਤੋਂ ਜਵਾਬ ਮੰਗਿਆ ਸੀ, ਜਿਸ ਦੇ ਚੱਲਦਿਆਂ ਅਦਾਲਤ ਦੇ ਵਿੱਚ ਸੁਣਵਾਈ ਹੋਈ। ਤਾਂ ਅੱਗੇ ਵਧਦੇ ਹਾਂ, Punjab ਦੇ ਪਾਣੀ ਦੀ ਰਾਖੀ ਕਰਨ ਦੇ ਵਿੱਚ Punjab ਸਰਕਾਰ ਜਿਹੜੀ ਕਿ ਕਾਮਯਾਬ ਹੋਈ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਜਾਣਕਾਰੀ ਦਿੱਤੀ ਕਿ ਨੰਗਲ ਡੈਮ ਤੋਂ ਸੂਬਿਆਂ ਨੂੰ ਪਾਣੀ ਸਪਲਾਈ ਦੇ ਸਾਈਕਲ ਦੀ ਆਖਰੀ ਤਰੀਕ ਹੈ। ਤੇ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ Punjab ਆਪਣੇ ਹਿੱਸੇ ਦਾ ਪਾਣੀ ਰੋਕਣ ਦੇ ਵਿੱਚ ਕਾਮਯਾਬ ਰਿਹਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਗਿਆਰਾਂ ਵਜੇ ਸੀਐਮ ਮਾਨ ਨੰਗਲ ਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨ ਦੇ ਲਈ ਉੱਥੇ ਪਹੁੰਚਣਗੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੋਰਚਾ ਜਿਹੜਾ ਕਿ ਫਤਿਹ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ ਪੰਦਰਾਂ ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ ਬੀਬੀਐਮਬੀ ਦੇ ਜਿਹੜੇ ਨਾਪਾਕ ਇਰਾਦੇ ਹੈ ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ ਵੀਹ ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ ਇੱਕੀ ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਇੱਥੇ ਆ ਰਹੇ ਹਨ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ। ਇਹ ਬੜੀ ਵੱਡੀ ਜਿੱਤ ਹੈ। ਆਪਾਂ ਬੀਬੀਐਮਬੀ, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ, ਕਦੀ ਰਾਤੀ ਤਿੰਨ ਵਜੇ, ਕਦੀ ਦੋ ਵਜੇ, ਕਦੀ ਤੜਕੇ ਚਾਰ ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ ਸਵੇਰੇ ਨੰਗਲ ਡੈਮ ਦੇ ਉੱਤੇ ਗਿਆਰਾਂ ਵਜੇ। ਬਹੁਤ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੱਖ-ਵੱਖ ਅਚਨਚੇਤ ਚੈਕਿੰਗ ਕੀਤੀਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ ਜਾ ਕੇ। ਤਾਂ ਮਾਨ ਸਰਕਾਰ ਦਾ ਇੱਕੋ ਏਜੰਡਾ ਹੈ ਕਿ ਨਸ਼ੇ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚੋਂ ਖਤਮ ਕਰਨਾ, ਜਿਸ ਦੇ ਮੱਦੇਨਜ਼ਰ ਬੁਲਡੋਜ਼ਰ ਐਕਸ਼ਨ ਵੀ ਲਿੱਤੇ ਜਾ ਰਹੇ ਨੇ। ਤਾਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ ਤੇ ਨਸ਼ਾ ਤਸਕਰ ਦਾ ਘਰ ਜਿਹੜਾ ਕਿ ਢਾਹ ਦਿੱਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ। ਤਾਂ Punjab ਦੇ ਵਿੱਚ ਪੈ ਰਹੀ ਗਰਮੀ ਇਸ ਵੇਲੇ ਅੱਤ ਕਰਾ ਰਹੀ ਹੈ। ਦੱਸ ਦਿੰਦੇ ਹਾਂ ਕਿ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ, ਜਿਸ ਦੇ ਮੱਦੇਨਜ਼ਰ ਅਲਰਟ ਜਿਹੜੇ ਕਿ ਜਾਰੀ ਕੀਤੇ ਜਾ ਰਹੇ ਨੇ। ਪਿਛਲੇ ਕੁਝ ਦਿਨਾਂ ਤੋਂ ਗਰਮੀ ਦਾ ਕਹਿਰ ਕਾਫੀ ਜ਼ਿਆਦਾ ਜਿਹੜਾ ਕਿ ਨਜ਼ਰ ਆ ਰਿਹਾ ਹੈ, ਤਾਂ ਉਸ ਦੇ ਮੱਦੇਨਜ਼ਰ ਪਾਰਾ ਜਿਹੜਾ ਕਿ ਹੁਣ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ। ਲੋਕਾਂ ਨੂੰ ਵੀ ਕਾਫੀ ਜਿਹੜੀ ਕਿ ਘਰੋਂ ਬਾਹਰ ਨਿਕਲਣ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਖਾਸ ਤੌਰ ਤੇ ਉਹ ਲੋਕ ਜਿਹੜੇ ਸੜਕਾਂ ਤੇ ਆਪਣੀ ਰੇਹੜੀਆਂ ਲਾਉਂਦੇ ਨੇ, ਤਾਂ ਉਹਨਾਂ ਨੂੰ ਗਰਮੀ ਦਾ ਕਹਿਰ ਸਭ ਤੋਂ ਵੱਧ ਜਿਹੜਾ ਕਿ ਝੱਲਣਾ ਪੈ ਰਿਹਾ, ਜਿਸ ਦੇ ਮੱਦੇਨਜ਼ਰ ਮੌਸਮ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਹੁਣ ਵੱਡਾ ਬਦਲਾਅ ਜਿਹੜਾ ਕਿ ਦੇਖਣ ਨੂੰ ਮਿਲ ਸਕਦਾ ਹੈ। ਦੱਸ ਦਿੰਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਈ ਬਾਰਿਸ਼ ਨੇ ਇੱਕ ਵਾਰ ਫਿਰ Punjab ਦੇ ਮੌਸਮ ਦੇ ਵਿੱਚ ਵੱਡੀ ਤਬਦੀਲੀ ਲਿਆਂਦੀ ਹੈ। ਮੌਸਮ ਵਿਭਾਗ ਦੇ ਮੁਤਾਬਕ Punjab ਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਤੇ ਤੇਜ਼ ਹਵਾਵਾਂ ਤੋਂ ਬਾਅਦ Punjab ਦਾ ਮੌਸਮ ਵੀ ਬਦਲ ਸਕਦਾ ਹੈ ਤੇ ਇਸ ਦੇ ਨਾਲ ਹੀ ਸ਼ਾਮ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਵੀ ਬਾਰਿਸ਼ ਤੇ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਕ ਇੱਕੀ, ਤੇਈ ਤੇ ਚੌਵੀ ਮਈ ਨੂੰ Punjab ਦੇ ਕੁਝ ਜ਼ਿਲ੍ਹਿਆਂ ਵਿੱਚ ਫਿਰ ਤੋਂ ਬਿਜਲੀ ਗਰਜਨ ਅਤੇ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਇਹ ਬਦਲਾਅ ਖਾਸ ਕਰਕੇ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ ਅਤੇ ਨੇੜੇ ਤੇੜੇ ਦੇ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਇੱਥੇ ਦੱਸ ਦਈਏ ਕਿ ਬਾਈ ਮਈ ਨੂੰ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਤੇ ਇਸ ਦਿਨ ਦਿਨ ਤੇ ਰਾਤ ਗਰਮੀ ਆਪਣਾ ਕਹਿਰ ਦਿਖਾਵੇਗੀ।
ਜਿਹੜੀ ਅੱਜ ਦੀ ਕਾਰਵਾਈ ਆ, ਇਹ ਸਤਨਾਮ ਸਿੰਘ ਲਵਲੀ ਨਾਂ ਦਾ ਬੰਦਾ ਹੈਗਾ ਤੇ ਉਹਦੇ ਮੈਡੀਕਲ ਸਟੋਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜਾ ਕਾਫੀ ਸਮੇਂ ਤੋਂ ਤਕਰੀਬਨ ਅੱਠ ਨਸ਼ਾ ਵੇਚ ਰਿਹਾ ਸੀ, ਜਿਹਦੇ ਖਿਲਾਫ ਸੱਤ ਅੱਠ ਪਰਚੇ ਵੀ ਦਰਜ ਨੇ, ਕਈ ਪਰਚਿਆਂ ਦੇ ਸਜ਼ਾ ਜਾਪਦੀ ਹੈ। ਸੋ ਇਹਦੇ ਜਿਹੜੀ ਹੈਗੀ ਆ ਡਿਮੋਲੀਸ਼ਨ ਕੀਤੀ ਜਾ ਰਹੀ ਹੈ ਤੇ ਕਾਰਪੋਰੇਸ਼ਨ ਦੇ ਅਧਿਕਾਰੀ ਨਾਲ ਨੇ, ਜੇ ਐਜ਼ ਪਰ ਵਾਇਲੇਸ਼ਨ ਜਿੱਦਾਂ ਹੈਗੀ ਆ, ਉਹਨਾਂ ਦੀ ਗਾਈਡਲਾਈਨ ਦੇ ਹਿਸਾਬ ਨਾਲ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਕਾਰਵਾਈ ਹੋਈ ਆ। ਹਰ ਤਿੰਨ ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਤੇ ਮੈਡਮ, ਕਾਤੋਂ ਕਾਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ ਦਸ ਬਾਰਾਂ ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ ਸੱਤ ਤੋਂ ਅੱਠ ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਆ, ਜਾਂ ਤਾਂ ਸਾਡਾ ਹਲਕਾ ਛੱਡ ਜਾਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ Punjab ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, Punjab ਨੂੰ ਰੰਗਲਾ Punjab ਬਣਾਉਣਾ। ਤਾਂ ਹੀ ਰੰਗਲਾ Punjab ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਂ ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ ਦੋ ਨੰਬਰ ਉਹ ਕਿ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ ਬਾਰਾਂ ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ।
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਅਹ, ਕੀ ਮੈਸੇਜ ਨਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮ ਕਾਰ ਅਪਣਾ ਲਓ।
ਠੀਕ ਹੈ।
ਤੇ ਉਧਰ ਅਦਾਕਾਰ ਸੋਹੇਲ ਖਾਨ ਦੇ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਕੱਲ੍ਹ ਚੰਡੀਗੜ੍ਹ ਰਿਹਾਇਸ਼ ਵਿਖੇ ਬਾਲੀਵੁੱਡ ਅਦਾਕਾਰ ਸੋਹੇਲ ਖਾਨ ਦੇ ਨਾਲ ਮੁਲਾਕਾਤ ਕੀਤੀ। ਇਸ ਸੰਬੰਧੀ ਸੀਐਮ ਮਾਨ ਨੇ ਖੁਦ ਆਪਣੇ ਐਕਸ ਅਕਾਊਂਟ ਤੇ ਫੋਟੋਆਂ ਸਾਂਝੀਆਂ ਕਰਕੇ ਜਾਣਕਾਰੀ ਦਿੱਤੀ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਸੀਐਮ ਮਾਨ ਨੇ ਫੋਟੋਆਂ ਸਾਂਝੀਆਂ ਕਰਦੇ ਲਿਖਿਆ, ਚੰਡੀਗੜ੍ਹ ਰਿਹਾਇਸ਼ ਵਿਖੇ ਬਾਲੀਵੁੱਡ ਜਗਤ ਦੇ ਉੱਘੇ ਅਦਾਕਾਰ ਸੋਹੇਲ ਖਾਨ ਮਿਲਣ ਆਏ, ਉਹਨਾਂ ਦੀ ਮਹਿਮਾਨ ਨਿਵਾਜ਼ੀ ਕਰਨ ਦਾ ਮੌਕਾ ਮਿਲਿਆ। ਸੋਹੇਲ ਖਾਨ ਨੇ Punjab ਅਤੇ ਪੰਜਾਬੀਆਂ ਵੱਲੋਂ ਦਿੱਤੇ ਜਾ ਰਹੇ ਪਿਆਰ ਦੀ ਸ਼ਲਾਘਾ ਕੀਤੀ ਹੈ। ਤੇ ਉਧਰ ਆਈਪੀਐਲ ਦੋ ਹਜ਼ਾਰ ਪੱਚੀ ਦਾ ਜਿਹੜਾ ਕਿ ਆਗਾਜ਼ ਹੋ ਚੁੱਕਿਆ ਤੇ ਮੈਚ ਕਾਫੀ ਜ਼ਿਆਦਾ ਖੇਲੇ ਜਾ ਚੁੱਕੇ ਨੇ ਤੇ ਤਿੰਨ ਜੂਨ ਨੂੰ ਉਸ ਦਾ ਫਾਈਨਲ ਹੋਵੇਗਾ। ਤੇ ਇਸੇ ਦਰਮਿਆਨ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਆਪਣੇ ਐਕਸ਼ਨਸ ਦੇ ਉੱਤੇ ਜਿਹੜਾ ਕਿ ਇੱਕ ਖਿਡਾਰੀ ਨੂੰ ਉਸ ਆਈਪੀਐਲ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਉਸ ਤੇ ਬੈਨ ਲੱਗ ਗਿਆ। ਲਖਨਊ ਸੁਪਰ ਜਾਇੰਟਸ ਦੇ ਲਈ ਚੰਗੀ ਖਬਰ ਨਹੀਂ ਹੈ ਇਹ, ਇਸ ਦੇ ਲਈ ਹੈ ਕਿਉਂਕਿ ਇਸ ਦੇ ਇੱਕ ਮਹੱਤਵਪੂਰਨ ਖਿਡਾਰੀ ਦਿਗਵੇਸ਼ ਰਾਠੀ ਨੂੰ ਮੁਅੱਤਲ ਕਰ ਦਿੱਤਾ ਗਿਆ। ਸਪਿਨਰ ਰਾਠੀ ਨੂੰ ਅਭਿਸ਼ੇਕ ਸ਼ਰਮਾ ਨਾਲ ਲੜਾਈ ਲਈ ਮੁਅੱਤਲੀ ਦਾ ਸਾਹਮਣਾ ਕਰਨਾ ਪਿਆ। ਦੋਵਾਂ ਵਿਚਕਾਰ ਇਹ ਲੜਾਈ ਉੱਨੀ ਮਈ ਨੂੰ ਲਖਨਊ ਵਿੱਚ ਐਲਐਸਜੀ ਅਤੇ ਐਸਆਰਐਚ ਵਿਚਕਾਰ ਮੈਚ ਦੌਰਾਨ ਹੋਈ ਸੀ। ਹਾਲਾਂਕਿ ਉਸ ਤੋਂ ਬਾਅਦ ਅਭਿਸ਼ੇਕ ਸ਼ਰਮਾ ਨੇ ਮੈਚ ਤੋਂ ਬਾਅਦ ਦਿਗਵੇਸ਼ ਰਾਠੀ ਦੇ ਨਾਲ ਆਪਣੇ ਸੁਲ੍ਹਾ ਬਾਰੇ ਦੱਸਿਆ ਸੀ, ਪਰ ਮੈਦਾਨ ਤੇ ਜੋ ਕੁਝ ਵੀ ਹੋਇਆ ਉਹ ਮੈਚ ਰੈਫਰੀ ਦੀਆਂ ਨਜ਼ਰਾਂ ਵਿੱਚ ਸਹੀ ਨਹੀਂ ਸੀ।
ਅਤੇ ਆਈਪੀਐਲ ਨਿਯਮਾਂ ਦੇ ਅਨੁਸਾਰ ਦਿਗਵੇਸ਼ ਰਾਠੀ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਜਾਣਕਾਰੀ ਆਈਪੀਐਲ ਵੱਲੋਂ ਇੱਕ ਬਿਆਨ ਜਾਰੀ ਕਰਕੇ ਦਿੱਤੀ ਗਈ ਤੇ ਜਿਸ ਦੇ ਵਿੱਚ ਕਿਹਾ ਗਿਆ ਸੀ, ਇਹ ਤੀਜੀ ਵਾਰ ਹੈ ਜਦੋਂ ਦਿਗਵੇਸ਼ ਰਾਠੀ ਨੂੰ ਇਸ ਸੀਜ਼ਨ ਦੇ ਵਿੱਚ ਲੈਵਲ ਇੱਕ ਦਾ ਦੋਸ਼ੀ ਪਾਇਆ ਗਿਆ। ਤੀਜੀ ਵਾਰ ਦੋਸ਼ੀ ਪਾਏ ਜਾਣ ਤੋਂ ਬਾਅਦ ਹੁਣ ਉਸਦੇ ਪੰਜ ਡੀਮੈਰਿਟ ਅੰਕ ਹਨ, ਜਿਸ ਕਾਰਨ ਉਸ ਨੂੰ ਪਾਬੰਦੀ ਲਗਾਈ ਗਈ ਹੈ। ਆਈਪੀਐਲ ਦੋ ਹਜ਼ਾਰ ਪੱਚੀ ਐਲਐਸਜੀ ਦੇ ਦਿਗਵੇਸ਼ ਰਾਠੀ ਨੂੰ ਪਹਿਲੀ ਵਾਰ ਇੱਕ ਅਪ੍ਰੈਲ ਨੂੰ Punjab ਕਿੰਗਜ਼ ਦੇ ਵਿਰੁੱਧ ਮਾਮਲੇ ਵਿੱਚ ਲੈਵਲ ਇੱਕ ਦਾ ਦੋਸ਼ੀ ਪਾਇਆ ਗਿਆ ਸੀ ਤੇ ਇਸ ਤੋਂ ਬਾਅਦ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮੁੰਬਈ ਇੰਡੀਅਨਸ ਦੇ ਵਿਰੁੱਧ ਦੂਜੀ ਵਾਰ ਉਸ ਨੂੰ ਲੈਵਲ ਇੱਕ ਦਾ ਦੋਸ਼ੀ ਪਾਇਆ ਗਿਆ। ਇਸ ਸੀਜ਼ਨ ਦੇ ਵਿੱਚ ਪੰਜ ਡੀਮੈਰਿਟ ਅੰਕ ਮਿਲਣ ਦਾ ਮਤਲਬ ਹੈ ਕਿ ਉਸ ਨੂੰ ਇੱਕ ਮੈਚ ਲਈ ਪਾਬੰਦੀ ਲਗਾਈ ਗਈ ਹੈ। ਇਸ ਦਾ ਮਤਲਬ ਹੈ ਕਿ ਉਹ ਹੁਣ ਬਾਈ ਮਈ ਨੂੰ ਗੁਜਰਾਤ ਟਾਈਟਨਸ ਦੇ ਵਿਰੁੱਧ ਮੈਚ ਦੇ ਵਿੱਚ ਐਲਐਸਜੀ ਲਈ ਨਹੀਂ ਖੇਡ ਸਕੇਗਾ। ਮੈਚ ਦੌਰਾਨ ਦਿਗਵੇਸ਼ ਦਾ ਅਭਿਸ਼ੇਕ ਸ਼ਰਮਾ ਨਾਲ ਉਦੋਂ ਝਗੜਾ ਹੋਇਆ ਜਦੋਂ ਉਸਨੇ ਆਪਣੀ ਵਿਕਟ ਲਈ। ਵਿਕਟ ਲੈਣ ਤੋਂ ਬਾਅਦ ਰਾਠੀ ਨੇ ਆਪਣੇ ਜਾਣੇ ਪਛਾਣੇ ਅੰਦਾਜ਼ ਦੇ ਵਿੱਚ ਨੋਟਬੁੱਕ ਦਾ ਜਸ਼ਨ ਮਨਾਇਆ ਅਤੇ ਅਭਿਸ਼ੇਕ ਸ਼ਰਮਾ ਨੂੰ ਮੈਦਾਨ ਛੱਡਣ ਦਾ ਇਸ਼ਾਰਾ ਕੀਤਾ। ਇਸ ਗੱਲ ਤੇ ਅਭਿਸ਼ੇਕ ਸ਼ਰਮਾ ਗੁੱਸੇ ਵਿੱਚ ਆ ਗਿਆ ਅਤੇ ਦੋਵਾਂ ਵਿੱਚ ਝੜਪ ਹੋ ਗਈ। ਦੋਵਾਂ ਨੂੰ ਨੇੜੇ ਆਉਂਦੇ ਵੇਖ ਕੇ ਅੰਪਾਇਰ ਨੇ ਦਖਲ ਦਿੱਤਾ ਅਤੇ ਸਥਿਤੀ ਨੂੰ ਸ਼ਾਂਤ ਕਰਵਾਇਆ ਸੀ। ਜਿਮ ਜਾਣ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਸੀਂ ਤਾਂ ਨਹੀਂ ਕਰ ਰਹੇ ਇਹ ਗਲਤੀ, ਉਮਰ ਭਰ ਦੇ ਲਈ ਪਛਤਾਉਣਾ ਪੈ ਸਕਦਾ ਹੈ। ਨੌਜਵਾਨ ਅੱਜਕੱਲ ਚੰਗੀ ਸਿਹਤ ਬਣਾਉਣ ਦੇ ਚੱਕਰ ਦੇ ਵਿੱਚ ਅੰਦਰੂਨੀ ਸਿਹਤ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ, ਜਿਸ ਕਾਰਨ ਬਾਜ਼ਾਰਾਂ ਅਤੇ ਹੈਲਥ ਕਲੱਬਾਂ, ਜਿੰਮਾਂ ਦੇ ਵਿੱਚ ਧੜੱਲੇ ਨਾਲ ਵਿਕ ਰਹੇ ਫੂਡ ਪ੍ਰੋਡਕਟਾਂ ਦੀ ਵਰਤੋਂ ਕਰਨ ਦੇ ਨਾਲ ਨੌਜਵਾਨ ਕਥਿਤ ਤੌਰ ਤੇ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਇਹਨਾਂ ਸਿਹਤ ਬਣਾਉਣ ਦਾ ਦਾਅਵਾ ਕਰਨ ਵਾਲੇ ਪ੍ਰੋਡਕਟਾਂ ਦੀ ਵਰਤੋਂ ਪੰਦਰਾਂ ਤੋਂ ਚਾਲੀ ਸਾਲ ਤੱਕ ਦੇ ਨੌਜਵਾਨਾਂ ਵੱਲੋਂ ਜ਼ਿਆਦਾ ਕੀਤੀ ਜਾ ਰਹੀ ਹੈ, ਜਿਸ ਦੇ ਨੁਕਸਾਨ ਨੂੰ ਰੋਕਣ ਲਈ ਸਿਹਤ ਵਿਭਾਗ ਨੂੰ ਜਲਦ ਠੋਸ ਕਦਮ ਚੁੱਕਣ ਦੀ ਲੋੜ ਹੈ। ਤਾਂ ਸਿਹਤ ਕਿੰਜ ਇਸ ਦੇ ਨਾਲ ਖਰਾਬ ਹੋ ਰਹੀ ਹੈ? ਵੇਖਣ ਨੂੰ ਮਿਲ ਰਿਹਾ ਹੈ ਕਿ ਨੌਜਵਾਨ ਸਿਹਤ ਬਣਾਉਣ ਦੇ ਚੱਕਰ ਦੇ ਵਿੱਚ ਚੰਗੀ ਖੁਰਾਕ ਨੂੰ ਛੱਡ ਬਾਜ਼ਾਰ ਦੇ ਵਿੱਚ ਵਿਕਣ ਵਾਲੇ ਘਟੀਆ ਅਤੇ ਨਕਲੀ ਫੂਡ ਪ੍ਰੋਡਕਟਾਂ ਦਾ ਇਸਤੇਮਾਲ ਬਿਨਾਂ ਕਿਸੇ ਮਾਹਰ ਦੀ ਸਲਾਹ ਤੋਂ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਨ। ਇਹਨਾਂ ਫੂਡ ਪ੍ਰੋਡਕਟਾਂ ਯਾਨੀ ਕਿ ਮਸਲ ਬਣਾਉਣ ਵਾਲੇ ਦੇ ਇਸਤੇਮਾਲ ਨਾਲ ਜ਼ਿਆਦਾਤਰ ਨੌਜਵਾਨ ਆਪਣੇ ਸਰੀਰ ਦੇ ਅਹਿਮ ਅੰਗਾਂ ਜਿਵੇਂ ਕਿ ਕਿਡਨੀ, ਲੀਵਰ, ਕੈਂਸਰ, ਆਂਤੜੀਆਂ ਆਦਿ ਨੂੰ ਭਾਰੀ ਨੁਕਸਾਨ ਪਹੁੰਚਾ ਕੇ ਆਪਣੇ ਜੀਵਨ ਨੂੰ ਹਨੇਰੇ ਵੱਲ ਧੱਕ ਰਹੇ ਨੇ। ਹੈਲਥ ਕਲੱਬਾਂ ਅਤੇ ਦੁਕਾਨਾਂ ਤੇ ਵਿਕਣ ਵਾਲੇ creatine, protein, whey protein, mega mass, calorie ਆਦਿ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪ੍ਰੋਡਕਟ ਸ਼ਾਮਿਲ ਹਨ। ਇਹ ਪ੍ਰੋਡਕਟ ਜ਼ਿਲ੍ਹੇ ਦੇ ਹਰ ਖੇਤਰ ਦੇ ਵਿੱਚ ਮੌਜੂਦ ਜਿੰਮਾਂ ਤੋਂ ਇਲਾਵਾ ਸ਼ੋਰੂਮਾਂ ਦੇ ਵਿੱਚ ਡਿਸਪਲੇ ਕਰ ਧੜੱਲੇ ਨਾਲ ਵਿਕ ਰਹੇ ਨੇ, ਜਿਨ੍ਹਾਂ ਦੀ ਕੀਮਤ ਪੰਜ ਸੌ ਤੋਂ ਅੱਠ ਹਜ਼ਾਰ ਰੁਪਏ ਤੱਕ ਵਸੂਲ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਜ਼ਿਆਦਾਤਰ ਵਪਾਰੀਆਂ ਵੱਲੋਂ ਉਕਤ ਪ੍ਰੋਡਕਟ ਖੁਦ ਫੈਕਟਰੀਆਂ ਤੋਂ ਤਿਆਰ ਕਰਵਾ ਮਨਮਰਜ਼ੀ ਦੇ ਰੇਟ ਵਸੂਲ ਕੀਤੇ ਜਾ ਰਹੇ ਨੇ। ਜੇ ਕਾਨੂੰਨ ਦੀ ਗੱਲ ਕਰੀਏ ਤਾਂ ਕਲੱਬਾਂ ਆਦਿ ਦੇ ਵਿੱਚ ਫੂਡ ਪ੍ਰੋਡਕਟਾਂ ਦਾ ਕਾਰੋਬਾਰ ਕਰਨ ਦੇ ਲਈ F S S I ਦਾ ਲਾਇਸੈਂਸ ਲੈਣਾ ਲਾਜ਼ਮੀ ਹੁੰਦਾ ਹੈ, ਪਰੰਤੂ ਜ਼ਿਲ੍ਹੇ ਅੰਦਰ ਮੌਜੂਦ ਹੈਲਥ ਕਲੱਬਾਂ ਅਤੇ ਦੁਕਾਨ ਮਾਲਕਾਂ ਵੱਲੋਂ ਬਿਨਾਂ ਮਨਜ਼ੂਰੀ ਘਟੀਆ ਕਿਸਮ ਦੇ ਪ੍ਰੋਡਕਟ ਵੇਚਦੇ ਹੋਏ ਮੋਟੀ ਕਮਾਈ ਕੀਤੀ ਜਾ ਰਹੀ ਹੈ। ਜੀ ਹਾਂ, ਜਿਸ ਨੂੰ ਰੋਕਣ ਲਈ ਸਿਹਤ ਵਿਭਾਗ ਵੱਲੋਂ ਜੇ ਜਲਦ ਠੋਸ ਕਦਮ ਨਾ ਚੁੱਕੇ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਭਵਿੱਖ ਹੋਰ ਖਤਰੇ ਦੇ ਵਿੱਚ ਪੈ ਜਾਵੇਗਾ। ਸਿਟੀ ਹਸਪਤਾਲ ਦੇ ਮਾਲਕ ਅਤੇ ਐਮਡੀ ਜਗਜੀਤ ਸਿੰਘ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਫੂਡ ਪ੍ਰੋਡਕਟਾਂ ਦੀ ਵਰਤੋਂ ਵੱਡੇ ਧਿਆਨ ਦੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਫੂਡ ਪ੍ਰੋਡਕਟਾਂ ਦੀ ਜ਼ਿਆਦਾ ਵਰਤੋਂ ਨਾਲ ਇਨਸਾਨ ਦੀਆਂ ਕਿਡਨੀਆਂ, ਲੀਵਰ, ਹਾਰਟ ਦਾ ਨੁਕਸਾਨ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਕਿਸੇ ਵੀ ਵਸਤੂ ਦੀ ਬਿਨਾਂ ਸਲਾਹ ਤੋਂ ਵਰਤੋਂ ਨਹੀਂ ਕਰਨੀ ਚਾਹੀਦੀ। All is well dietitian Pawan Kumar Chawla ਨੇ ਵੀ ਦੱਸਿਆ ਕਿ ਲੋੜ ਤੋਂ ਜ਼ਿਆਦਾ ਪ੍ਰੋਟੀਨ, ਕੈਲਸ਼ੀਅਮ ਆਦਿ ਦੀ ਵਰਤੋਂ ਸਾਡੇ ਸਰੀਰ ਦੇ ਲਈ ਨੁਕਸਾਨਦਾਇਕ ਬਣ ਸਕਦੀ ਹੈ, ਜਿਸ ਦੇ ਲਈ ਸਾਨੂੰ ਰੋਜ਼ਾਨਾ ਹਰੀਆਂ ਸਬਜ਼ੀਆਂ, ਫਲ, ਫਾਈਬਰ ਆਦਿ ਦੀ ਵਰਤੋਂ ਕਰਨੀ ਚਾਹੀਦੀ ਹੈ। ਰੋਜ਼ਾਨਾ ਰਾਤ ਦਾ ਖਾਣਾ ਸਮੇਂ ਸਿਰ ਲੈਣ ਦੇ ਨਾਲ ਨਾਲ ਰੋਜ਼ਾਨਾ ਤਿੰਨ ਲੀਟਰ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਸੈਰ ਅਤੇ ਯੋਗ ਬਹੁਤ ਜ਼ਰੂਰੀ ਨੇ। ਜੰਗ ਤੋਂ ਬਾਅਦ, ਯਾਨੀ ਕਿ ਭਾਰਤ ਤੇ ਪਾਕਿਸਤਾਨ ਦੀ ਜੰਗ ਤੋਂ ਬਾਅਦ ਕਾਫੀ ਜਿਹੜਾ ਕਿ ਮਾਹੌਲ ਭਖ ਗਿਆ ਸੀ, ਤਾਂ ਦੱਸ ਦਿੰਦੇ ਕਿ ਹੁਣ ਰਿਟਰੀਟ ਸੈਰੇਮਨੀ ਜਿਹੜੀ ਕਿ ਮੁੜ ਤੋਂ ਸ਼ੁਰੂ ਹੋਵੇਗੀ। ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਕਾਰਨ ਸੱਤ ਮਈ ਤੋਂ ਮੁਲਤਵੀ ਕੀਤੇ ਗਏ ਬੀਟਿੰਗ ਰਿਟਰੀਟ ਸਮਾਰੋਹ ਨੂੰ ਸੀਮਾ ਸੁਰੱਖਿਆ ਬਲ ਯਾਨੀ ਕਿ ਬੀ ਐਸ ਐਫ ਵੀਹ ਮਈ ਤੋਂ ਦੁਬਾਰਾ ਸ਼ੁਰੂ ਕਰਨ ਜਾ ਰਿਹਾ ਹੈ। ਇਹ ਪਰੇਡ ਸਮਾਰੋਹ ਅਟਾਰੀ, ਵਾਹਗਾ, ਹੁਸੈਨੀਵਾਲਾ ਅਤੇ ਸਾਦਗੀ ਬਾਰਡਰ ਵਿਖੇ ਆਯੋਜਿਤ ਕੀਤਾ ਜਾਂਦਾ ਹੈ, ਜੋ ਕਿ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਤੇ ਰੋਜ਼ਾਨਾ ਸੱਭਿਆਚਾਰਕ ਅਤੇ ਫੌਜੀ ਬਹਾਦਰੀ ਦਾ ਪ੍ਰਤੀਕ ਬਣ ਗਏ ਹਨ। ਬੀ ਐਸ ਐਫ ਦੇ ਸੂਤਰਾਂ ਦੇ ਅਨੁਸਾਰ ਸਮਾਰੋਹ ਬਹਾਲ ਕੀਤਾ ਜਾਵੇਗਾ, ਪਰ ਕੁਝ ਬਦਲਾਅ ਦੇ ਨਾਲ। ਇਸ ਸਮੇਂ ਦੌਰਾਨ ਗੇਟ ਨਹੀਂ ਖੋਲ੍ਹੇ ਜਾਣਗੇ। ਭਾਰਤ ਪਾਕਿਸਤਾਨ ਸੁਰੱਖਿਆ ਬਲਾਂ ਵਿਚਕਾਰ ਆਮ ਹੱਥ ਮਿਲਾਉਣਾ ਹੁੰਦਾ ਸੀ, ਜੋ ਹੁਣ ਬੰਦ ਹੋ ਜਾਵੇਗਾ। ਸਮਾਰੋਹ ਦੀ ਰਵਾਇਤੀ ਫੌਜੀ ਗਤੀਸ਼ੀਲਤਾ ਬਰਕਰਾਰ ਰਹੇਗੀ, ਪਰ ਸਰਹੱਦ ਪਾਰ ਤਾਲਮੇਲ ਸੀਮਿਤ ਹੋਵੇਗਾ। ਜਿੱਥੋਂ ਤੱਕ ਝੰਡੇ ਉਤਾਰਨ ਦਾ ਸਵਾਲ ਹੈ, ਦੋਵਾਂ ਪਾਸਿਆਂ ਦੇ ਸੈਨਿਕ ਬੰਦ ਦਰਵਾਜ਼ਿਆਂ ਦੇ ਪਾਰ ਖੜੇ ਹੋਣ ਤੋਂ ਬਾਅਦ ਹੀ ਆਪਣੇ ਆਪਣੇ ਦੇਸ਼ਾਂ ਦੇ ਝੰਡੇ ਉਤਾਰਨਗੇ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਕੂਟਨੀਤਿਕ ਅਤੇ ਸੁਰੱਖਿਆ ਤਣਾਅ ਦੇ ਕਾਰਨ ਸੱਤ ਮਈ ਨੂੰ ਇਹ ਸਮਾਗਮ ਅਚਾਨਕ ਮੁਲਤਵੀ ਕਰ ਦਿੱਤਾ ਗਿਆ ਸੀ। ਬੀ ਐਸ ਐਫ ਨੇ ਉਸ ਸਮੇਂ ਇਸ ਬਾਰੇ ਕੋਈ ਰਸਮੀ ਬਿਆਨ ਨਹੀਂ ਦਿੱਤਾ ਸੀ, ਪਰ ਸੁਰੱਖਿਆ ਕਾਰਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ ਸੀ। ਆਖਿਰਕਾਰ ਬੀਟਿੰਗ ਰਿਟਰੀਟ ਕੀ ਹੈ? ਤਾਂ ਬੀਟਿੰਗ ਰਿਟਰੀਟ ਇੱਕ ਪ੍ਰਤੀਕਾਤਮਕ ਫੌਜੀ ਪਰੇਡ ਹੈ, ਜੋ ਹਰ ਸ਼ਾਮ ਭਾਰਤ ਅਤੇ ਪਾਕਿਸਤਾਨ ਦੀਆਂ ਫੌਜਾਂ ਦੁਆਰਾ ਆਪੋ ਆਪਣੇ ਸਰਹੱਦੀ ਚੌਂਕੀਆਂ ਤੇ ਇੱਕੋ ਸਮੇਂ ਆਯੋਜਿਤ ਕੀਤੀ ਜਾਂਦੀ ਹੈ। ਇਸ ਦੇ ਵਿੱਚ ਝੰਡੇ ਨੂੰ ਰਸਮੀ ਤੌਰ ਤੇ ਹੇਠਾਂ ਕਰਨਾ, ਸਿਖਲਾਈ ਪ੍ਰਾਪਤ ਸਿਪਾਹੀਆਂ ਦਾ ਮਾਰਚ ਕਰਨਾ ਅਤੇ ਭੀੜ ਦੇ ਸਾਹਮਣੇ ਬਹਾਦਰੀ ਦਾ ਪ੍ਰਦਰਸ਼ਨ ਕਰਨਾ ਸ਼ਾਮਿਲ ਹੈ। ਇਹ ਸਮਾਗਮ ਹਰ ਰੋਜ਼ ਸੈਂਕੜੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ, ਖਾਸ ਕਰਕੇ ਅਟਾਰੀ ਵਾਹਗਾ ਸਰਹੱਦ ਤੇ, ਜੋ ਕਿ ਇਸ ਦਾ ਸਭ ਤੋਂ ਮਸ਼ਹੂਰ ਸਥਾਨ ਹੈ। ਭਾਵੇਂ ਰਿਟਰੀਟ ਸਮਾਰੋਹ ਦੁਬਾਰਾ ਸ਼ੁਰੂ ਹੋ ਰਹੇ ਹਨ, ਪਰ ਬੀਐਸਐਫ ਅਤੇ ਹੋਰ ਖੁਫੀਆ ਏਜੰਸੀਆਂ ਵੱਲੋਂ ਸੁਰੱਖਿਆ ਪ੍ਰਤੀ ਵਾਧੂ ਚੌਕਸੀ ਰੱਖੀ ਜਾ ਰਹੀ ਹੈ। ਸਰਹੱਦੀ ਖੇਤਰ ਦੇ ਵਿੱਚ ਨਿਗਰਾਨੀ ਪਹਿਲਾਂ ਨਾਲੋਂ ਵੀ ਸਖਤ ਕਰ ਦਿੱਤੀ ਗਈ ਹੈ ਅਤੇ ਸਥਾਨਕ ਪ੍ਰਸ਼ਾਸਨ ਨੂੰ ਵੀ ਅਲਰਟ ਤੇ ਰੱਖਿਆ ਗਿਆ ਹੈ। ਸ੍ਰੀ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਸਿੱਖ ਤੀਰਥ ਸਥਾਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਿੱਚ ਇਸ ਸਾਲ ਪੱਚੀ ਮਈ ਤੋਂ ਸ਼ੁਰੂ ਹੋਵੇਗੀ ਅਤੇ ਯਾਤਰਾ ਤੋਂ ਪਹਿਲਾਂ ਬਰਫ਼ ਸਾਫ਼ ਕਰਨ ਅਤੇ ਰਸਤਾ ਤਿਆਰ ਕਰਨ ਦੇ ਲਈ ਭਾਰਤੀ ਫੌਜ ਦੀ ਟੀਮ ਗੁਰਦੁਆਰਾ ਗੋਬਿੰਦ ਘਾਟ ਪਹੁੰਚ ਗਈ ਹੈ ਅਤੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਗਿਆ। ਬਾਈ ਮਈ ਨੂੰ ਪੰਜ ਪਿਆਰਿਆਂ ਦੀ ਅਗਵਾਈ ਹੇਠ ਪਹਿਲੇ ਜਥੇ ਦੀ ਰਵਾਨਗੀ ਹੋਵੇਗੀ। ਇਸ ਵਾਰ ਵੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਸ਼ਰਧਾਲੂਆਂ ਦੇ ਸਵਾਗਤ ਅਤੇ ਸਨਮਾਨ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਲਗਭਗ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਸਥਿਤ ਹੇਮਕੁੰਟ ਸਾਹਿਬ ਦੇ ਕਵਾੜ ਪੱਚੀ ਮਈ ਤੋਂ ਸ਼ਰਧਾਲੂਆਂ ਲਈ ਖੋਲ੍ਹ ਦਿੱਤੇ ਜਾਣਗੇ। ਇਸ ਦਿਨ ਤੋਂ ਹੀ ਗੋਬਿੰਦ ਘਾਟ ਤੋਂ ਕੰਗਰੀਆ ਤੱਕ ਹੈਲੀਕਾਪਟਰ ਸੇਵਾ ਵੀ ਸ਼ੁਰੂ ਹੋ ਜਾਵੇਗੀ, ਜੀ ਹਾਂ, ਜੋ ਕਿ ਪਵਨ ਹੰਸ ਐਵੀਏਸ਼ਨ ਦੁਆਰਾ ਚਲਾਈ ਜਾਵੇਗੀ। ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਸੁਚਾਰੂ ਅਤੇ ਸੁਵਿਧਾਜਨਕ ਬਣਾਉਣ ਦੇ ਲਈ ਉੱਤਰਾਖੰਡ ਸਿਵਲ ਐਵੀਏਸ਼ਨ ਵਿਕਾਸ ਅਥਾਰਟੀ ਅਤੇ I R C T C ਨੇ ਸਾਂਝੇ ਤੌਰ ਤੇ ਹੈਲੀ ਸੇਵਾ ਦੀ ਆਨਲਾਈਨ ਬੁਕਿੰਗ ਦਾ ਪ੍ਰਬੰਧ ਵੀ ਕੀਤਾ ਹੈ। ਹੈਲੀਕਾਪਟਰ ਸੇਵਾ ਦੀਆਂ ਟਿਕਟਾਂ ਦੀ ਆਨਲਾਈਨ ਬੁਕਿੰਗ ਉੱਨੀ ਮਈ ਨੂੰ ਦੁਪਹਿਰ ਬਾਰਾਂ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਯਾਤਰੀ I R C T C ਦੀ ਅਧਿਕਾਰਤ ਵੈਬਸਾਈਟ ਹੈਲੀਯਾਤਰਾ dot I R C T C dot C O dot in ਤੇ ਜਾ ਕੇ ਟਿਕਟਾਂ ਬੁੱਕ ਕਰ ਸਕਦੇ ਨੇ ਤੇ ਸੇਵਾ ਪੱਚੀ ਮਈ ਤੋਂ ਬਾਈ ਜੂਨ ਦੋ ਹਜ਼ਾਰ ਪੱਚੀ ਤੱਕ ਉਪਲਬਧ ਰਹੇਗੀ। ਬੁਕਿੰਗ ਸਿਰਫ ਆਨਲਾਈਨ ਮੋਡ ਰਾਹੀਂ ਕੀਤੀ ਜਾ ਸਕੇਗੀ। ਤਾਂ ਇਹ ਇੱਕ ਸੁਵਿਧਾ ਜਿਹੜੀ ਕਿ ਸ਼ਰਧਾਲੂਆਂ ਨੂੰ ਦਿੱਤੀ ਜਾ ਰਹੀ ਹੈ, ਤਾਂ ਇਹ ਇੱਕ ਵੱਡਾ ਐਲਾਨ ਹੈ। ਸ੍ਰੀ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਇੱਕ ਇਹ ਵੱਡੀ ਖਬਰ ਹੈ। ਇਸ ਦੇ ਮੱਦੇਨਜ਼ਰ ਪੱਚੀ ਮਈ ਤੋਂ ਯਾਤਰਾ ਸ਼ੁਰੂ ਹੋ ਜਾਵੇਗੀ ਅਤੇ ਹੈਲੀਕਾਪਟਰ ਸੇਵਾ ਆਨਲਾਈਨ ਬੁਕਿੰਗ ਵੀ ਸ਼ੁਰੂ ਹੋ ਗਈ ਹੈ। ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ।
ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਯਾਨੀ ਕਿ ਆਰ ਬੀ ਆਈ ਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ, ਜਿਸ ਦੇ ਨਾਲ ਦੋ ਸਾਲਾਂ ਵਿੱਚ ਪਹਿਲੀ ਵਾਰ ਨਕਦ ਦਰ ਚਾਰ ਪ੍ਰਤੀਸ਼ਤ ਤੋਂ ਹੇਠਾਂ ਆ ਗਈ ਹੈ। ਦੱਸ ਦਈਏ ਕਿ ਮਈ ਦੀ ਮੀਟਿੰਗ ਦੇ ਵਿੱਚ ਆਰ ਬੀ ਆਈ ਦੇ ਮੁਦਰਾ ਨੀਤੀ ਬੋਰਡ ਦੇ ਨਕਦ ਦਰ ਨੂੰ ਇਸ਼ਾਰਿਆ ਪੱਚੀ ਪ੍ਰਤੀਸ਼ਤ ਘਟਾ ਕੇ ਤਿੰਨ ਇਸ਼ਾਰਿਆ ਪਚਾਸੀ ਪ੍ਰਤੀਸ਼ਤ ਕਰਨ ਦਾ ਫੈਸਲਾ ਕੀਤਾ ਗਿਆ। ਇਸ ਫੈਸਲੇ ਤੋਂ ਬਾਅਦ ਆਸਟ੍ਰੇਲੀਆਈ ਡਾਲਰ ਲਗਭਗ ਚੌਂਹਠ ਇਸ਼ਾਰਿਆ ਪੰਜ ਅਮਰੀਕੀ ਸੈਂਟ ਤੋਂ ਡਿੱਗ ਕੇ ਚੌਂਹਠ ਇਸ਼ਾਰਿਆ ਦੋ ਅਮਰੀਕੀ ਸੈਂਟ ਹੋ ਗਿਆ। ਇਸ ਦੇ ਨਾਲ ਵਿਆਜ ਦਰਾਂ ਦੇ ਵਿੱਚ ਹੋਰ ਕਟੌਤੀ ਦੀਆਂ ਉਮੀਦਾਂ ਜਿਹੜੀ ਕਿ ਵੱਧ ਗਈਆਂ ਨੇ। ਆਰਬੀਆਈ ਬੋਰਡ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਮਹਿੰਗਾਈ ਦੇ ਟੀਚੇ ਦੇ ਆਸ-ਪਾਸ ਰਹਿਣ ਦੀ ਉਮੀਦ ਦੇ ਨਾਲ ਬੋਰਡ ਨੇ ਇਸ ਮੀਟਿੰਗ ਦੇ ਵਿੱਚ ਮੁਦਰਾ ਨੀਤੀ ਵਿੱਚ ਢਿੱਲ ਦੇਣ ਦਾ ਫੈਸਲਾ ਕੀਤਾ ਹੈ ਅਤੇ ਦਰਾਂ ਦੇ ਵਿੱਚ ਕਟੌਤੀ ਦੇ ਨਾਲ ਮਈ ਦੋ ਹਜ਼ਾਰ ਬਾਈ ਅਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿਚਕਾਰ ਤੇਰਾਂ ਦਰਾਂ ਵਿੱਚ ਵਾਧੇ ਤੋਂ ਬਾਅਦ ਘਰੇਲੂ ਕਰਜ਼ਾ ਲੈਣ ਵਾਲਿਆਂ ਨੂੰ ਕੁਝ ਹੋਰ ਰਾਹਤ ਮਿਲੇਗੀ। ਤਾਂ ਬਿਲਕੁਲ ਇਹ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਇਸ ਵੇਲੇ ਅਸੀਂ ਸਾਂਝੀ ਕਰ ਰਹੇ ਹਾਂ। ਰਿਜ਼ਰਵ ਬੈਂਕ ਆਸਟ੍ਰੇਲੀਆ ਨੇ ਜਿਹੜਾ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ ਤੇ ਇਸ ਦੇ ਮੱਦੇਨਜ਼ਰ ਆਰਬੀਆਈ ਦੇ ਮੁਦਰਾ ਨੀਤੀ ਬੋਰਡ ਨੇ ਨਕਦ ਦਰ ਨੂੰ ਜਿਹੜਾ ਕਿ ਸ਼ੂਨਯ ਇਸ਼ਾਰਿਆ ਪੱਚੀ ਪ੍ਰਤੀਸ਼ਤ ਘਟਾ ਕੇ ਤਿੰਨ ਇਸ਼ਾਰਿਆ ਪਚਾਸੀ ਪ੍ਰਤੀਸ਼ਤ ਕਰਨ ਦਾ ਇਹ ਜਿਹੜਾ ਕਿ ਵੱਡਾ ਫੈਸਲਾ ਲਿੱਤਾ ਹੈ। ਤੇ ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਇੱਕ ਬਿਆਨ ਵੀ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮਹਿੰਗਾਈ ਦੇ ਟੀਚੇ ਦੇ ਆਸ-ਪਾਸ ਰਹਿਣ ਦੀ ਉਮੀਦ ਦੇ ਨਾਲ ਬੋਰਡ ਨੇ ਇਸ ਮੀਟਿੰਗ ਦੇ ਵਿੱਚ ਮੁਦਰਾ ਨੀਤੀ ਦੇ ਵਿੱਚ ਢਿੱਲ ਦੇਣ ਦਾ ਫੈਸਲਾ ਕੀਤਾ ਹੈ ਤੇ ਇਸ ਦੇ ਮੱਦੇਨਜ਼ਰ ਹੀ ਦਰਾਂ ਦੇ ਵਿੱਚ ਕਟੌਤੀ ਨਾਲ ਮਈ ਦੋ ਹਜ਼ਾਰ ਬਾਈ ਨਵੰਬਰ ਦੋ ਹਜ਼ਾਰ ਤੇਈ ਦੇ ਵਿਚਕਾਰ ਤੇਰਾਂ ਦਰਾਂ ਵਿੱਚ ਵਾਧੇ ਤੋਂ ਬਾਅਦ ਘਰੇਲੂ ਕਰਜ਼ਾ ਲੈਣ ਵਾਲਿਆਂ ਨੂੰ ਕੁਝ ਹੋਰ ਰਾਹਤ ਜ਼ਰੂਰ ਮਿਲੇਗੀ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।